ਜਿਉਣ ਨਹੀਂ ਦੇਣਾ।
ਵਾਹ ਜੀ ਵਾਹ।
ਤੇ ਮਾਰ ਮਾਰ ਕੇ ਤਾਅਨਾ, ਹੋ ਲੋਕਾਂ ਮੈਨੂੰ ਜਿਉਣ ਨਹੀਂ ਦੇਣਾ, ਮਾਰ ਮਾਰ ਕੇ ਤਾਅਨਾ। ਤੇਰੇ ਕਰਕੇ ਪਹਿਚਾਨ ਹੈ ਮੇਰੀ, ਨਹੀਂ ਜਾਣਦਾ ਮੈਨੂੰ ਜ਼ਮਾਨਾ, ਨਹੀਂ ਜਾਣਦਾ ਮੈਨੂੰ ਜ਼ਮਾਨਾ। 35 ਅੱਖਰਾਂ ਨਾਲ ਸ਼ਿੰਗਾਰੀ ਮਾਂ ਬੋਲੀ ਮੈਨੂੰ ਲੱਗਦੀ ਪਿਆਰੀ। 35 ਅੱਖਰਾਂ ਨਾਲ ਸ਼ਿੰਗਾਰੀ ਮਾਂ ਬੋਲੀ ਮੈਨੂੰ ਲੱਗਦੀ ਪਿਆਰੀ। ਮਿੰਨਤਾਂ ਕਰਦੀ ਫਿਰੇ ਵਿਚਾਰੀ, ਮਿੰਨਤਾਂ ਕਰਦੀ ਫਿਰੇ ਵਿਚਾਰੀ, ਮੇਰੀ ਕੌਮ ਪੰਜਾਬੀ ਨੂੰ। ਸਸਤੇ ਵਿੱਚ ਗਵਾ ਲਿਓ ਨਾ ਵਿਰਸੇ ਦੀ ਚਾਬੀ ਨੂੰ, ਐਵੇਂ ਵਾਂਗੂ ਗਵਾ ਲਿਓ ਨਾ ਵਿਰਸੇ ਦੀ ਚਾਬੀ ਨੂੰ। ਬਾਪੂ ਦੀ ਉਂਗਲੀ ਨੂੰ ਫੜ ਮੈਂ ਪੜ੍ਹਨ ਸਕੂਲੇ ਜਾਂਦੀ ਸੀ। ਮਾਂ ਦੇ ਵਿਹੜੇ ਵਿੱਚ ਬੈਠ ਮੈਂ ਮੱਖਣ ਚੂਰੀ ਖਾਂਦੀ ਸੀ। ਮਾਂ ਦੇ ਵਿਹੜੇ ਵਿੱਚ ਬੈਠ ਮੈਂ ਮੱਖਣ ਚੂਰੀ ਖਾਂਦੀ ਸੀ। ਮਾਝਾ ਮਾਲਵਾ ਸਿੱਖ ਗਈ ਨਾਲੇ, ਮਾਝਾ ਮਾਲਵਾ ਸਿੱਖ ਗਈ ਨਾਲੇ, ਬੋਲਣ ਲੱਗੀ ਦੁਆਬੀ ਨੂੰ। ਕਿਤੇ ਸਸਤੇ ਵਿੱਚ ਗਵਾ ਲਿਓ ਨਾ ਵਿਰਸੇ ਦੀ ਚਾਬੀ ਨੂੰ, ਕਿਤੇ ਐਵੇਂ ਵਾਂਗੂ ਗਵਾ ਲਿਓ ਨਾ ਵਿਰਸੇ ਦੀ ਚਾਬੀ ਨੂੰ। ਮਾਂ ਮੇਰੀ ਸੰਸਕਾਰ ਦਿੱਤੇ, ਬਾਪੂ ਨੇ ਲਾਡ ਲਡਾਏ ਨੇ। ਮਾਂ ਮੇਰੀ ਸੰਸਕਾਰ ਦਿੱਤੇ, ਬਾਪੂ ਨੇ ਲਾਡ ਲਡਾਏ ਨੇ। ਗੁਰੂਆਂ ਦੇ ਰਾਹ ਤੇ ਚੱਲਣ ਦੇ ਉਹਨਾਂ ਗੁਰ ਮੈਨੂੰ ਸਮਝਾਏ ਨੇ। ਗੁਰੂਆਂ ਦੇ ਰਾਹ ਤੇ ਚੱਲਣ ਦੇ ਉਹਨਾਂ ਗੁਰ ਮੈਨੂੰ ਸਮਝਾਏ ਨੇ। ਇੱਜ਼ਤ ਰੱਖੋ ਮਾਪਿਆਂ ਦੀ, ਇੱਜ਼ਤ ਰੱਖੋ ਮਾਪਿਆਂ ਦੀ, ਨਾਲੇ ਟੌਰ ਨਵਾਬੀ ਨੂੰ। ਕਿਤੇ ਵਿਰਸੇ ਵਿੱਚੋਂ ਭੁਲਾ ਦਿਓ ਨਾ, ਕਿਤੇ ਸਸਤੇ ਵਿੱਚ ਗਵਾ ਲਿਓ ਨਾ ਵਿਰਸੇ ਦੀ ਚਾਬੀ ਨੂੰ, ਕਿਤੇ ਐਵੇਂ ਵਾਂਗੂ ਗਵਾ ਲਿਓ ਨਾ ਵਿਰਸੇ ਦੀ ਚਾਬੀ ਨੂੰ। ਅਜੇ ਵੀ ਵੇਲਾ ਸਮਝਣ ਦਾ, ਕੁਝ ਗੌਰ ਕਰੋ ਮੈਂ ਦੱਸਦਾ।
ਅਜੇ ਵੀ ਵੇਲਾ ਸਮਝਣ ਦਾ, ਕੁਝ ਗੌਰ ਕਰੋ ਮੈਂ ਦੱਸਦਾ। ਪਿੰਡ ਖਰਲੀਆਂ ਹੈ ਮੇਰਾ ਤੇ ਰਾਜਸਥਾਨ 'ਚ ਵਸਦਾ। ਪਿੰਡ ਖਰਲੀਆਂ ਹੈ ਮੇਰਾ ਤੇ ਰਾਜਸਥਾਨ 'ਚ ਵਸਦਾ। ਸਾਰੇ ਮਿਲ ਆਪਾਂ ਠੀਕ ਕਰਾਂਗੇ, ਸਾਰੇ ਮਿਲ ਆਪਾਂ ਠੀਕ ਕਰਾਂਗੇ ਇਸ ਖਰਾਬੀ ਨੂੰ। ਕਿਤੇ ਸਸਤੇ ਵਿੱਚ ਗਵਾ ਲਿਓ ਨਾ ਵਿਰਸੇ ਦੀ ਚਾਬੀ ਨੂੰ, ਕਿਤੇ ਐਵੇਂ ਵਾਂਗੂ ਗਵਾ ਲਿਓ ਨਾ ਵਿਰਸੇ ਦੀ ਚਾਬੀ ਨੂੰ। Thank you, ਬਹੁਤ ਬਹੁਤ।